ਨੂੰ ਕਿ ਇੰਟਰਫੀਰੈਂਸ ਜਿਹੜੀ ਕੀਤੀ ਜਾਵੇ ਜੀ ਹਾਂ ਜੀ ਜਿਹੜੀ ਐ ਚੰਪਲੀ ਡੈਕਟਰ ਦੇ ਦੱਸ ਕੱਲ ਜਿਹੜੀ 25 ਤਰੀਕ ਨੂੰ ਕੱਲ ਸਰ ਤੁਹਾਡੇ ਲੈਟਰ ਸਾਈਨ ਕੀਤੀ ਗਈ ਹੈ ਕਿ ਇੰਟਰਫੀਰੈਂਸ ਕੀਤੀ ਜਾਵੇ ਕਿ ਨਿਊਕਲੀਅਰ ਦੇਸ਼ ਆ ਦੋਨੋਂ ਹੀ ਹਾਂ ਜਿਹੜੇ UN ਐ ਤੇ ਹੋਰ ਜਿਹੜੀਆਂ ਇਹ ਬਾਡੀਜ਼ ਹੈਗੀ ਇੰਟਰਨੈਸ਼ਨਲ ਸਾਰਿਆਂ ਨੂੰ ਚਿੱਠੀ ਲਿਖਤੀ ਆ ਮੈਂ ਕਿ ਤੁਸੀਂ ਇੰਟਰਫੀਰੈਂਸ ਕਰੋ ਕਿਤੇ ਜੰਗ ਨਾ ਲਾ ਬੈਠਣ ਤੇ ਅਸੀਂ ਮਾਰੇ ਜਾਵਾਂਗੇ ਤੁਸੀਂ ਵੀ ਤੇ ਮੈਂ ਵੀ ਮੇਰਾ ਮਤਲਬ ਹੈ ਕਿ ਇਹ ਪਹਿਲਾਂ ਤਾਂ ਸ਼ੈਤਾਨੀ ਕਰ ਬੈਠੇ ਆ ਖੇਡ ਬੈਠੇ ਐ ਤੇ ਹੁਣ ਕਹਿੰਦੇ ਐ ਕਿ ਇਹ ਪਾਕਿਸਤਾਨ ਨੇ ਖੜਾਇ ਤੁਸੀਂ ਆਪ ਬੜੇ ਸਿਆਣੇ ਬੰਦੇ ਹੋ ਉਹ ਫਰੋਜ਼ਪੁਰ ਦੇ ਵਿੱਚ ਰਹਿੰਦੇ ਹੋ ਬਾਰਡਰ ਦੇ ਉੱਤੇ ਰਹਿੰਦੇ ਹੋ ਅੰਗਰੇਜ਼ਾਂ ਦੇ ਵੇਲੇ ਇਹ ਇੱਕ ਪੋਸਟ ਸੀਗੀ ਜਿਹੜੀ ਲਾਹੌਰ ਦਰਬਾਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉੱਤੇ ਇਹ ਪੂਰੀ ਖੁਫੀਆ ਨਿਗਾਹ ਰੱਖਦੀ ਸੀਗੀ ਫਰੋਜ਼ਪੁਰ ਤੇ ਤੁਸੀਂ ਇੱਥੋਂ ਤੁਸੀਂ ਮੈਨੂੰ ਦੱਸੋ ਕਿ ਪਾਕਿਸਤਾਨ ਦਾ ਨਾਂ ਕਿਵੇਂ ਲੈ ਰਹੇ ਇਹ ਤਾਂ ਨਲਕੀ ਸੈਂਟਰ ਦੀ ਗਵਰਨਮੈਂਟ ਦੀ ਹੈ ਇੰਟੈਲੀਜੈਂਸ ਏਜੰਸੀਜ਼ ਫੇਲ ਹੋ ਗਈਆਂ ਇਸ ਕਰਕੇ ਸਾਰਾ ਸਿਆਪਾ ਹੋਇਆ ਸੋ ਇਹ ਸਾਰੀ ਥੀਟ ਹੈ ਜੀ ਕਿ ਅਸੀਂ ਕਹਿੰਦੇ ਆ ਕਿ ਇਹ ਹੋਸ਼ ਨਾਲ ਕੰਮ ਲੈਣਾ ਚਾਹੀਦਾ ਹੈ ਤੇ ਇਹ ਕੋਈ ਐਕਸ਼ਨ ਇਹ ਵਾਰ ਕਰਾਇਮ ਵੀ ਹੋ ਸਕਦਾ ਜੇ ਪਾਕਿਸਤਾਨ ਦਾ ਪਾਣੀ ਬੰਦ ਕਰ ਦਈਏ ਤਾਂ ਉਹਨਾਂ ਦੇ ਕੋਲੇ ਵੀ ਨਿਊਕਲੀਅਰ ਵੈਪਨਸ ਨੇ ਸਾਡੇ ਕੋਲੇ ਵੀ ਹੈਗੇ ਚੀਨ ਦੇ ਵਿੱਚ ਵੀ ਹੈਗੇ ਹੈ ਤੇ ਇੱਥੇ ਜੇ ਨਿਊਕਲੀਅਰ ਵਾਰ ਬਣ ਗਿਆ ਨਾ ਇੱਥੇ ਹਿੰਦੂ ਨੇ ਰਹਿਣਾ ਨਾ ਸਿੱਖ ਨਾ ਸਾਈ ਨੇ ਨਾ ਮੁਸਲਮਾਨ ਨੇ ਤੇ ਪਾਕਿਸਤਾਨ ਦੇ ਵਿੱਚ ਵੀ ਸਾਰਿਆਂ ਨੇ ਮਰ ਜਾਣਾ ਤਾਂ ਮੇਰਾ ਮਤਲਬ ਇਹ ਬਹੁਤ ਸੀਰੀਅਸ ਮਸਲਾ ਹੈਗਾ ਜਿਵੇਂ ਇਹ ਬੀਜੇਪੀ ਕੱਟੜਵਾਦ ਹਿੰਦੂਵਾਦੀ ਪਾਰਟੀ ਚੱਲ ਰਹੀ ਹੈ ਤੇ ਇਸ ਨੂੰ ਬੀਬੀ ਮੋਰਮੋਰ ਪ੍ਰੈਜ਼ੀਡੈਂਟ ਸਾਹਿਬ ਨੂੰ ਭੰਗ ਕਰਕੇ ਨਵੇਂ ਇਲੈਕਸ਼ਨ ਕਰਾਉਣੇ ਚਾਹੀਦੇ ਆ ਫੇਰ ਜਾ ਕੇ ਨਵੀਂ ਸਰਕਾਰ ਸੋਚੂਗੀ ਕਿ ਕੀ ਕਰਨਾ ਹੈਗਾ ਇਹ ਸਰਕਾਰ ਐਵੇਂ ਜੰਗ ਲਾ ਬੈਠੇ ਸਾਡਾ ਸਾਰਿਆਂ ਦਾ ਪੱਠਾ ਬੈਠ ਜੇ ਇਹਨਾਂ ਦੇ ਕੋਲੇ ਹਵਾਈ ਜਹਾਜ਼ ਹੋਣਗੇ ਜਿਹੜੇ ਇਹ 5th ਜਨਰੇਸ਼ਨ ਦੇ ਹੈਗੇ ਆ ਨਵੇਂ ਇੰਨਾ ਨੇ ਰਫੈਲ ਲਏ ਐ ਪਰ ਉਹ ਫੋਰਨ ਸਾਡੇ 4 ਜਨਰੇਸ਼ਨ ਦੇ ਹੈਗੇ ਆ 5 ਜਨਰੇਸ਼ਨ ਦੇ ਵਿੱਚ ਇਹਨਾਂ ਦੇ ਕੋਈ ਜੈਟ ਹਵਾਈ ਜਹਾਜ਼ ਨਹੀਂ ਹੈ ਜਿਹੜਾ ਰੇਡਾਰ ਨੂੰ ਅਵੋਇਡ ਕਰ ਸਕੇ ਤੇ ਜਿਹੜੇ 5 ਜਨਰੇਸ਼ਨ ਦੇ ਹਵਾਈ ਜਹਾਜ਼ ਹੈ ਉਹ ਰੇਡਾਰ ਨੂੰ ਅਵੋਇਡ ਕਰ ਸਕਦੇ ਐ ਇਹਨਾਂ ਦੇ ਕੋਲੇ ਅਸਲਾ ਬੜਾ ਥੋੜਾ ਹੈ ਤੇ ਆਹ ਜਿਹੜੇ ਅਗਨੀਵੀਰ 4 ਸਾਲ ਦਾ ਸਪਾਈ ਭਰਤੀ ਕਰ ਲਿਆ ਕਿ ਉਹ 4 ਸਾਲ ਨੌਕਰੀ ਕਰੂਗਾ ਸਵਾਸ ਸਿੱਖੂਗਾ ਮੇਰਾ ਮਤਲਬ ਮੈਂਡਕ ਚਾਲ ਕਿਵੇਂ ਖਰੀਦੀ ਹੈ ਦੁਸ਼ਮਣ ਨੂੰ ਕਿਵੇਂ ਪਛਾਣਨਾ ਹੈ ਰੇਗਿਸਤਾਨ ਦੇ ਵਿੱਚ ਕਿਵੇਂ ਲੜਨਾ ਹੈ ਬਰਫੇਲੀ ਇਹ ਲਦਾਖ ਦੇ ਵਿੱਚ ਸੈਟਰਨ ਚ ਕਿਵੇਂ ਲੜਨਾ ਹੈ ਜੰਗਲਾਂ ਚ ਕਿਵੇਂ ਲੜਨਾ ਹੈ 4 ਸਾਲ ਦਾ ਸਪਾਈ ਕਿਵੇਂ ਕਰ ਲੂਗਾ ਇਹ ਸਾਰਾ ਕੁਝ ਜੇ ਨਾ ਕੋਈ ਜਿਹਦੇ ਬੋਲਦਾ ਹੈ ਨਾ ਕਰਦਾ ਹੈ ਨਾ ਇਹਨਾਂ ਨੂੰ ਕਦੇ ਇਹ ਕੋਈ ਐਕਸਪੀਰੀਅੰਸ ਆਪਣੀ ਸਟ੍ਰੇਟ ਦਾ ਸਟ੍ਰੇਟ ਇਹਨਾਂ ਦੀ ਹੁੰਦੀ ਸੀ ਯੋਧਿਆ ਦੀ ਉਹ ਵੀ ਇੱਕ ਲੈਜੈਂਡ ਹੈ ਮਿਥ ਹੈ ਕਿ ਇਹ ਯੋਧਿਆ ਦੇ ਵਿੱਚ ਇਹਨਾਂ ਨੇ ਰਾਜ ਕੀਤਾ ਔਰ ਬਾਕੀ ਮੈਨੂੰ ਦੱਸ ਦੋ ਕਦੋਂ ਹਿੰਦੂ ਦਾ ਰਾਜ ਕਿਸ ਮੇਲੇ ਹੋਇਆ ਜੇ ਇਹਨਾਂ ਨੂੰ ਰਾਜ ਕਰਨ ਦਾ ਨਹੀਂ ਪਤਾ ਸਿੱਖਾਂ ਨੂੰ ਬਾਹਰ ਕੱਢਿਆ ਹੋਇਆ ਨਾ ਸਾਡੀ ਗੱਲ ਫੋਰਨ ਅਫੇਅਰਸ ਦੇ ਵਿੱਚ ਹੁੰਦੀ ਹੈ ਨਾ ਡਿਫੈਂਸ ਦੇ ਵਿੱਚ ਹੁੰਦੀ ਹੈ ਨਾ ਇਹ ਐਗਰੀਕਲਚਰ ਦੇ ਵਿੱਚ ਹੁੰਦੀ ਹੈ ਕਿਸਾਨ ਮਾਰੇ ਗਏ ਆ ਉਹਨਾਂ ਦੇ ਟਰੈਕਟਰ ਤੋੜਤੇ ਆ ਉਹਨਾਂ ਨੇ ਆਮ ਪਾਰਟੀ ਨੂੰ ਵੋਟਾਂ ਵੀ ਪਾਈਆਂ ਤਾਂ ਵੀ ਭਗਵੰਤ ਮਾਨ ਨੇ ਉਹਨਾਂ ਨੂੰ ਚੰਡੀਗੜ੍ਹ ਤੋਂ ਵਿੱਚੋਂ ਬਾਹਰ ਕੱਢ ਦਿੱਤਾ ਤਾਂ ਮੇਰਾ ਮਤਲਬ ਹੈ ਜਿੰਨਾ ਚਿਰ ਆਪਾਂ ਬਾਰਡਰ ਨਹੀਂ ਖਲੋਉਂਦੇ ਉਹਨਾਂ ਚਿਰ ਸਾਡੇ ਵਿੱਚ ਹਰਿਆਵਲ ਤੇ ਖੁਸ਼ਹਾਲੀ ਨਹੀਂ ਆ ਸਕਦੀ ਹੈ। ਸ਼ਾਨਦਾਰਿਕ ਸਵਾਲ ਹੈ ਕਿ ਪੈਲਗਾਮ ਹਮਲੇ ਤੋਂ ਪਹਿਲਾਂ ਅਮਿਤ ਸ਼ਰਾਈ ਬਿਆਨ ਹੁੰਦਾ ਸੀ ਹਰ ਵਾਰੀ ਕਹਿੰਦੇ ਵੀ ਹਮਨੇ ਦੇਸ਼ ਕੀ ਕਿਹਨੀ ਵੀ ਵਿਰੋਧੀ ਗਤੀਵਿਧੀਆਂ ਹੈਗੀਆਂ ਉਹਨੂੰ ਨੱਥ ਪਾ ਦਿੱਤੀ ਹੈ ਮੈਂ ਤੋਂ ਦੱਸਿਆ ਇੰਟੈਲੀਜੈਂਸ ਮਿਲਟਰੀ ਇੰਟੈਲੀਜੈਂਸ ਨੇ ਕਿਉਂ ਨਹੀਂ ਦੱਸਿਆ ਫਿਰ ਜਿਹੜੇ سفیر ਖਾਨ ਨੇ ਉਹਨਾਂ ਨੇ ਕਿਉਂ ਨਹੀਂ ਦੱਸਿਆ ਸਾਨੂੰ ਫਿਰ ਜੇ ਇਹਨਾਂ ਨੇ ਸਾਰਾ ਪਲੱਗ ਕਰਤਾ ਹੈ ਤੇ ਐਵੇਂ ਹੀ ਸ਼ੇਖੀਆਂ ਮਾਰਦੇ ਰਹੇ ਤੁਹਾਨੂੰ ਝੂਠ ਬੋਲਦੇ ਰਹੇ ਹੈ ਤੁਹਾਨੂੰ ਬਲਫ ਕਰਦੇ ਚਾਹੀਦੇ ਹੈ ਤੁਹਾਨੂੰ ਸਾਰਿਆਂ ਨੂੰ ਇੱਕ ਹੋ ਕੇ ਕਹਿਣਾ ਚਾਹੀਦਾ ਹੈ ਕਿ ਸਾਨੂੰ ਨਵੀਂ ਗਵਰਨਮੈਂਟ ਚਾਹੀਦੀ ਹੈ ਜਿਹੜਾ ਇਹ ਚੰਗਾ ਫੈਸਲਾ ਕਰੇ ਫੌਜ ਨੂੰ ਤਕੜਾ ਕਰੇ ਇੰਟੈਲੀਜੈਂਸ ਨੂੰ ਤਕੜਾ ਕਰੇ ਸਾਰਿਆਂ ਨੂੰ ਤਕੜਾ ਕਰੇ ਇੱਥੇ ਕੀ ਕਰਦੀ ਹੈ ਬੀਐਸਐਫ ਫੜ ਲੈਂਦੀ ਹੈ ਬੀਐਸਐਫ ਦੀ ਇੰਟੈਲੀਜੈਂਸ ਕੀ ਕਹਿੰਦੀ ਹੈ ਕਿ ਇਹ ਪਾਕਿਸਤਾਨ ਬੀਐਸਐਫ ਨੂੰ ਕਿਉਂ ਨਹੀਂ ਪਤਾ ਲੱਗਿਆ ਇਹ ਤਾਂ ਬਾਰਡਰ ਦੀ ਪੁਲਿਸ ਹੈ ਰੋਜ਼ ਬੰਦੇ ਫੜਦੀ ਹੈ ਪਾਕਿਸਤਾਨ ਤੋਂ ਜਦ ਡਰੱਗਸ ਤੇ ਅਸਲਾ ਲੈ ਕੇ ਆਉਂਦੇ ਹੈ ਆਪ ਆਪਣੇ ਉੱਥੇ ਭੇਜਦੇ ਆ ਮੈਂ ਐਸਐਸਪੀ ਰਹਾ ਮੈਂ ਆਪ ਭੇਜਦਾ ਰਿਹਾ ਹਾਂ ਖੁਫੀਆ ਬੰਦੇ ਇਹ ਪਾਕਿਸਤਾਨ ਦੇ ਵਿੱਚ ਮੇਰਾ ਮਤਲਬ ਇਹ ਜਵਾਬ ਦੇ ਤਾਂ ਹੋਣਾ ਜੇ ਦੇਖੋ ਤੁਹਾਡਾ ਜੇ ਮਨ ਦੂਜੇ ਪਾਸੇ ਰਲਿਆ ਹੋਇਆ ਹੈ ਪਰ ਗਵਰਨਮੈਂਟ ਜਵਾਬ ਦੇ ਹੁੰਦੀ ਹੈ ਜਮਹੂਰੀਅਤ ਦੇ ਵਿੱਚ ਜੇ ਸਰਕਾਰ ਤੁਹਾਡੇ ਜਵਾਬ ਦੇ ਹੀ ਨਹੀਂ ਹੈ ਇਕਦਮ ਫੈਸਲੇ ਕਰੀ ਜਾਂਦੀ ਹੈ ਕਿ ਪਾਣੀ ਰੋਕ ਦੋ ਨਿਊਕਲੀਅਰ ਵਾਰ ਲਾ ਦਿਓ ਆਰ ਦੁਆ ਕਰ ਦਿਓ ਪਰ ਅਸੀਂ ਕਹਿਨੇ ਆ ਕਿ ਸਾਨੂੰ ਸਬੂਤਤਾ ਦਿਓ ਕਿ ਪਾਕਿਸਤਾਨ ਨੇ ਕਰਾਇਆ ਹੈ। ਆਹ ਸਭ ਜਿਹੜੇ 27 ਜਿਹੜੇ ਬੰਦੇ નિર્ਦੋਸ਼ ਮਾਰੇ ਗਏ ਹੈਗੇ ਆ ਜੀ ਉੱਥੇ ਉਹਨਾਂ ਦਾ ਕੋਈ ਕਸੂਰ ਨਹੀਂ ਸੀਗਾ ਉਹ ਘੁੰਮਣ ਵਾਸਤੇ ਗਏ ਸੀਗੇ ਆਮ ਭਾਰਤ ਦੇ ਨਾਗਰਿਕ ਮੈਂ ਤਾਂ ਕਹਿੰਦਾ ਬਹੁਤ ਅਫਸੋਸ ਹੈ ਜਿਹੜੇ ਸਿੱਖ 43 ਮਾਰਚ ਤੇ 2000 ਦੇ ਵਿੱਚ ਚਿੱਠੀ ਸਿੰਘ ਪੁਰੇ ਉਹ ਵੀ નિર્ਦੋਸ਼ ਸੀਗੇ ਉਹਦੇ ਬਾਰੇ ਤਾਂ ਰੋਣਾ ਹੀ ਨਹੀਂ ਪਿਆ ਜਿਹੜੇ ਹੁਣ ਮਰੇ ਆ ਜੀ ਕੀ ਆਪਾਂ ਨੂੰ ਚੁੱਪ ਬੈਠ ਜਾਣਾ ਚਾਹੀਦਾ ਉਹਨਾਂ ਦਾ ਮਤਲਬ ਭਾਰਤ ਨੂੰ ਬਦਲਾ ਨਹੀਂ ਲੈਣਾ ਚਾਹੀਦਾ ਬਦਲਾ ਕਿਹਦੇ ਤੋਂ ਲੈਣਗੇ ਜਦੋਂ ਪਤਾ ਹੀ ਨਹੀਂ ਕਿੰਨੇ ਕੀਤਾ ਹੈਗਾ ਤੁਹਾਨੂੰ ਸਾਰੀ ਚੀਜ਼ ਤਾਂ ਮੈਂ ਸਮਝਾਤੀ ਹੈ ਸਾਰੀ ਰਿਪੋਰਟ ਪੜਾ ਆ ਕੇ ਹੁਣ ਤੁਸੀਂ ਪੁੱਛਦੇ ਹੋ ਸੀ ਤਾਂ ਕੌਣ ਹੈ ਜੇ ਤਾਂ ਜੇ ਤਾਂ ਇੰਟੈਲੀਜੈਂਸ ਨੇ ਦੱਸਿਆ ਹੀ ਨਹੀਂ ਕਦੇ ਤੁਸੀਂ ਸੁਣਿਆ ਕਿ ਇੱਕ ਇੰਟੈਲੀਜੈਂਸ ਨੇ ਮਿਲਟਰੀ ਇੰਟੈਲੀਜੈਂਸ ਨੇ ਕਿਸ ਨੇ ਦੱਸਿਆ ਹੋਵੇ ਕਿ ਇੱਥੇ ਅਟੈਕ ਹੋਣਾ ਹੈ ਤਾਂ ਜਗ ਜੈ ਰਣਜ ਕਿ ਸਾਡਾ ਜਿਹੜਾ ਗਵਾਂਢੀ ਦੇਸ਼ ਹੈ ਉਹ ਨਾ ਪਾਕ ਹਕਤਾ ਕਰਦਾ ਹੀ ਜਾਂਦਾ ਨਾ ਫਿਰ ਇਹ ਤਾਂ ਜਗ ਜੈਰ ਦੇ ਉੱਤੇ ਥੋੜੀ ਸਰਕਾਰਾਂ ਚੱਲਦੀਆਂ ਸਾਹ ਸਾਬ ਇਹ ਤਾਂ ਨਲੈਕੀ ਹੈ ਕਿ ਇਹ ਸਰਕਾਰ ਨੂੰ ਤਾਂ ਪਿੰਪ ਪੁਆਇੰਟ ਕਰਨਾ ਪੈਂਦਾ ਕਿ ਇਹ ਇੱਥੋਂ ਸ਼ੈਤਾਨੀ ਹੋ ਰਹੀ ਹੈ ਜਗ ਜੈਰ ਸਾਨੂੰ ਸਾਨੂੰ ਬਹੁਤ ਦੁੱਖ ਹੈ ਅਰ ਜੇ ਮੈਂ ਆਈਬੀ ਨੂੰ ਲਿਖਿਆ ਕਿ ਜਿਹੜਾ ਇਹ ਚੰਬੇ ਦੇ ਵਿੱਚ ਹਜ਼ਾਰ ਉੱਥੇ ਵੀ ਪੈਲਗਾਮ ਵਰਗੇ ਗਰਾਊਂਡ ਹੈ ਉੱਥੇ ਵੀ ਪਹਿਰਾ ਦਿਓ ਗਾਦੇ ਬਾਰੇ ਕੀ ਤੇਨੇ ਸ੍ਰਿਕ ਨੂੰ ਬਾਰਡਰ ਤੇ ਆਪਾਂ ਹਾਂ ਅਸੀਂ ਟ੍ਰਿਕ ਨੂੰ ਬਾਰਡਰ ਦੇ ਉੱਤੇ ਮਜਾਦਾ ਕਰਨਾ ਚਾਹੁੰਦੇ ਆ ਕਿ ਹਸੈਣੀ ਵਾਲੇ ਦਾ ਬਾਰਡਰ ਖੁੱਲ ਜੇ ਕਿਉਂ ਕਰਕੇ ਪੁਰਾਣੇ ਵੀ 25 ਸਾਲ ਪਹਿਲਾਂ ਇੱਥੇ ਬਾਰਡਰ ਖੁੱਲਦਾ ਸੀਗਾ ਤੇ ਇੱਥੇ ਬਹੁਤ ਜ਼ਿਆਦਾ ਲੋਕਾਂ ਦੇ ਕੋਲੇ ਪੈਸਾ ਵੀ ਆਇਆ ਕਮਾਈ ਵੀ ਹੋਈ ਪਰ ਇਹ ਜਿਹੜਾ ਬਾਰਡਰ ਬੰਦ ਕਰ ਦਿੱਤਾ ਹੈ ਇਹਦੇ ਨਾਲ ਨੁਕਸਾਨ ਬਹੁਤ ਹੋਇਆ ਹੈ ਜ਼ਿਮੀਂਦਾਰਾਂ ਦਾ ਖੇਤ ਮਜ਼ਦੂਰਾਂ ਦਾ ਆਟੀਆਂ ਦਾ ਦੁਕਾਨਦਾਰਾਂ ਦਾ ਕਿ ਇਹ ਸਾਡੀ ਜਿਹੜੀ ਪੰਜਾਬ ਦੀ ਇਕਨੋਮੀ ਹੈ ਉਹਦੀ ਦੁਰਦਸ਼ਾ ਹੋਈ ਪਈ ਹੈ ਕਿ ਸਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ ਹੁਣ ਕਣਕ ਹੈ ਜਿਹੜੀ ਉਹ ਇੱਥੇ 2400 ਰੁਪਇਆ ਕਵਿੰਟਲ ਵਿਕ ਰਹੀ ਹੈ ਤੇ ਜੇ ਪਾਰ ਸੇ ਕਸੂਰ ਚਲੇ ਜਾਈਏ ਤਾਂ ਉੱਥੇ ਇਹਦਾ ਮੁੱਲ ਹੈ 3400 ਰੁਪਇਆ ਕਵਿੰਟਲ ਉਹ 3400 ਰੁਪਇਆ ਮੈਂ ਕਹਿ ਰਿਹਾ ਕਿ ਇੰਡੀਆ ਰੁਪੀ ਦੇ ਦੇ ਬਰਾਬਰ ਦਾ ਹੈਗਾ ਬੇਸ਼ੱਕ ਉਤਰਾ ਦੀ ਕਰੰਸੀ ਕਮਜ਼ੋਰ ਹੈ ਪਰ ਚੋਤੀ 100 ਰੁਪਏ ਜੇਤੋਂ ਮੈਂ ਕਹਿ ਰਿਹਾ ਉਹ ਇੰਡੀਅਨ ਰੁਪਈ ਦੇ ਮੁਤਾਬਕ ਹੈਗਾ ਹੁਣ ਇੱਥੇ ਹੁਣ ਗੋਦਾਮਾਂ ਦੇ ਵਿੱਚ ਜਾਊਗੀ ਕਣਕ ਗੋਦਾਮਾਂ ਦੇ ਵਿੱਚ ਖਰਾਬ ਹੋਊਗੀ ਸੁਸਰੀ ਲੱਗੂਗੀ ਚੂਹੇ ਖਾਣਗੇ ਇਹਦੇ ਉੱਤੇ ਚੋਰੀ ਹੋਊਗੀ ਹੋਰ ਚੀਜ਼ ਹੋਊਗੀ ਇਹ ਖਰਾਬ ਹੋਊਗੀ ਹੁਣ ਜੇ ਇਹ ਹੀ ਕਣਕ ਆਪਾਂ ਪਾਰ ਭੇਜ ਦਈਏ ਮੁਸਲਮਾਨ ਦੇਸ਼ਾਂ ਦੇ ਵਿੱਚ ਅਫਗਾਨਿਸਤਾਨ ਪਾਕਿਸਤਾਨ ਜਿੱਥੇ ਕਣਕ ਦੀ ਟੋਟ ਹੈ ਉੱਥੇ ਇਹਦਾ ਆਟਾ ਬਣੂਗਾ ਇਹਦਾ ਪੇੜਾ ਬਣੂਗਾ ਇਹਦੀ ਰੋਟੀ ਬਣੂਗੀ ਇਹ ਖਾਧੀ ਜਾਊਗੀ ਤੇ ਸਾਡੇ ਕੋਲੇ ਪੈਸਾ ਬਹੁਤ ਜ਼ਿਆਦਾ ਆ ਜਾਊਗਾ ਜਿਸ ਦੇ ਨਾਲ ਨੌਕਰੀਆਂ ਵੀ ਬਹੁਤ ਵਧਣਗੀਆਂ ਮੇਰਾ ਖਿਆਲ ਹੈ ਕਿ 1% ਜੀਡੀਪੀ ਇਹਦੇ ਨਾਲ ਇੰਡੀਆ ਦੀ ਵਧੂਗੀ ਜੇ ਇਹ ਬਾਰਡਰ ਖੋਲ ਦੇਣ ਤੇ ਜੀਡੀਪੀ ਵਧਣ ਦੇ ਨਾਲ 70000 ਨੌਕਰੀਆਂ ਪੰਜਾਬ ਦੇ ਵਿੱਚ ਹੋ ਜਾਣਗੀਆਂ ਜਿਹੜਾ ਇਹ ਪਾਕਿਸਤਾਨ ਤੋਂ ਅਸਲਾ ਹੁੰਦਾ ਹੈ ਜਾਂ ਇਹ ਆ ਚਿੱਟਾ ਹੁੰਦਾ ਹੈ ਡਰੱਗਸ ਹੁੰਦੀਆਂ ਇਹ ਜਿਹੜੇ ਨੌਜਵਾਨ ਮੁੰਡੇ ਐ ਜਿਨ੍ਹਾਂ ਦੇ ਕੋਲੇ ਕੋਈ ਨੌਕਰੀ ਸਾਧ ਨਹੀਂ ਹੈ ਇਹ ਉਹਦੇ ਵਿੱਚ ਲੱਗੇ ਹੋਏ ਐ ਉਹਦੇ ਵਿੱਚੋਂ ਬਾਹਰ ਕੱਢਣ ਦੇ ਲਈ ਇਹਨਾਂ ਨੂੰ ਰੋਜੀ ਚਾਹੀਦੀ ਹੈ ਜਿਹੜੀ ਮੋਦੀ ਸਾਹਿਬ ਨੇ ਪਹਿਲਾਂ ਜਦੋਂ ਪ੍ਰਾਈਮ ਮਿਨਿਸਟਰ ਬਣੇ ਸੀਗੇ ਉਹਨਾਂ ਨੇ ਵੀ ਕਿਹਾ ਸੀ ਕਿ ਰੋਜੀ ਦਵਾਗੇ ਬਹੁਤ ਤਕੜੇ ਤੌਰ ਦੇ ਉੱਤੇ ਭਗਵਾਨ ਸਿੰਘ ਮਾਨ ਤੇ ਆਮ ਪਾਰਟੀ ਨੇ ਵੀ ਕਿਹਾ ਹੈ ਪਰ ਨੌਕਰੀਆਂ ਬਿਲਕੁਲ ਇਹ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਹੈ ਸੋ ਅਸੀਂ ਖੋਲਣਾ ਚਾਹੁੰਦੇ ਹਾਂ ਕਿ ਬਾਰਡਰ ਪਰ ਜਿਹੜਾ ਵਾਕਿਆ ਪੈਲਗਾਮ ਛੋਇਆ ਸ਼ਾਇਦ ਇਹ ਸੈਂਡਿੰਗ ਵਾਲੇ ਸਾਨੂੰ ਨਾ ਪਹੁੰਚ ਦੇਣ ਪਰ ਫਿਰ ਅਸੀਂ 3 ਤਰੀਕ ਨੂੰ ਇੱਥੇ ਚੰਗੀ ਜਗ੍ਹਾ ਤੇ ਸੈਮੀਨਾਰ ਇਹਦੇ ਉੱਤੇ ਕਰਾਂਗੇ ਜਿੱਥੇ ਅਸੀਂ ਦੱਸਾਂਗੇ ਕਿ ਇਹ ਬਾਰਡਰ ਖੋਲਣਾ ਬਹੁਤ ਜ਼ਰੂਰੀ ਹੈ ਕਿ ਸਾਡਾ ਜਿਹੜਾ ਜ਼ਿਮੀਦਾਰ ਹੈ ਉਹ ਦਿੱਲੀ ਦੇ ਉੱਤੇ ਦਾਅਵੇ ਮਾਰਦਾ ਹੈ ਤੇ ਉੱਥੇ ਕਹਿੰਦਾ ਕਿ ਜਿਹੜੇ ਕਿਸਾਨ ਖੁਦਕਸ਼ੀ ਕਰਦੇ ਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਐਮਐਸਪੀ ਹੋਰ ਵੱਧ ਜਾਏ ਇਹ ਜੇ ਬਾਰਡਰ ਖੁੱਲ ਜੇ ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੀ ਆ ਜਾਂਦੀਆਂ ਕਿ ਇਹ ਖੱਟੀ ਇੰਨੀ ਹੋਣੀ ਹੈ ਆਪਣੇ ਦੋ ਖਿੱਤੇ ਐ ਤਿੰਨ ਖਿੱਤੇ ਇੱਕ ਤਾਂਪਾ ਟਰੇਡ ਕਰਦੇ ਆ ਵਪਾਰ ਕਰਦੇ ਆ ਇੱਕ ਆਪਣੇ ਕੋਲੇ ਟਰਾਂਸਪੋਰਟ ਐ ਇੱਕ ਆਪਣੇ ਕੋਲੇ ਖੇਤੀਬਾੜੀ ਐ ਇੱਕ ਸਾਡੇ ਕੋਲੇ ਖੇਤ ਮਜ਼ਦੂਰੀ ਐ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਣਗੀਆਂ ਜੇ ਆਪਣੇ ਇਹ ਬਾਰਡਰ ਖੁੱਲ ਜਾਣ ਤੇ ਸਾਡੀਆਂ ਜਿੰਸਾਂ ਬਾਹਰ ਦੇ ਮੁਲਕਾਂ ਦੇ ਵਿੱਚ ਜਾਣ ਲੱਗ ਪੈਣ। ਸੋ ਇਸ ਕਰਕੇ ਅਸੀਂ ਤਿੰਨ 3 ਨੂੰ ਇੱਥੇ ਰੱਖਿਆ ਹੈ ਕਿ ਅਸੀਂ ਇੱਥੇ ਇੱਕ ਮੁਜਾਹਰਾ ਕਰਨਾ ਚਾਹੁੰਦੇ ਹਾਂ ਜਿਸ ਨਾਲ ਪਾਕਿਸਤਾਨ ਦੇ ਨਾਲ ਬਾਰਡਰ ਖੋਲੇ ਤੇ ਜਦੋਂ ਚੋਣੇ ਦਾ ਟਾਈਮ ਆਊਗਾ ਫਿਰ ਅਸੀਂ ਸੁਲੇਮਾਨ ਕੇ ਜਿਹੜਾ ਬਾਰਡਰ ਹੈ ਉੱਥੇ ਵੀ ਇੱਕ ਮਜਾਰਾ ਕਰਾਂ ਦੇ ਕਿ ਜੋਰ ਪਾਵਾਂਗੇ ਕਿ ਇਹ ਬਾਰਡਰ ਖੁੱਲੇ ਹੁਣ ਤੁਸੀਂ ਕਹੋਗੇ ਕਿ ਪਾਕਿਸਤਾਨ ਤਾਂ ਟਰੋਰਿਜ਼ਮ ਕਰਦਾ ਫੈਲਾਉਣਾ ਟੀਂਗਾ ਮੇਰੇ ਬੀਰੋ ਬੀਬੀਓ ਅਜੇ ਤੱਕ ਕੋਈ ਸਬੂਤ ਨਹੀਂ ਗਵਰਨਮੈਂਟ ਦੇ ਕੋਲੇ ਕਿ ਜੋ ਪੈਲਗਾਮ ਦੇ ਵਿੱਚ ਹੋਇਆ ਹੈ ਇਹ ਪਾਕਿਸਤਾਨ ਨੇ ਕਰਾਇਆ ਹੈਗਾ ਤੁਹਾਡੀਆਂ ਏਜੰਸੀਜ਼ ਹੈ ਕਿਆਂ ਖੁਫੀਆ ਹੈ ਕਿਆਂ ਰੋ ਹੈ ਇੰਟੈਲੀਜੈਂਸ ਬਿਊਰੋ ਹੈ ਸਪੈਸ਼ਲ ਗਰੁੱਪ ਹੈ ਕੈਬਨਟ ਸੈਕਟਰੀਅਟ ਹੈ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਡੋਇਲ ਹੈ ਫਿਰ ਮਿਲਟਰੀ ਇੰਟੈਲੀਜੈਂਸ ਹੈ ਜਿੰਨੀਆਂ ਵੀ ਬੀਐਸਐਫ ਸੀਆਰਪੀ ਆਈਟੀ ਬੀਪੀ ਸੀਆਈਐਸਐਫ ਸੀਬੀਆਈ ਇਹਨਾਂ ਦੇ ਸਾਰਿਆਂ ਦੇ ਕੋਲੇ ਖੁਫੀਆ ਏਜੰਸੀਜ਼ ਇਹਨਾਂ ਦੇ ਸਾਰੀਆਂ ਹੈਗੀਆਂ ਇਹ ਰੋਜ਼ ਬੰਦਿਆਂ ਨੂੰ ਫੜਦੇ ਆ ਪਾਕਿਸਤਾਨ ਦੇਆਂ ਨੂੰ ਪਰ ਮੇਰਾ ਮਤਲਬ ਹੈ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇੱਥੇ ਪੈਲਗਾਮ ਦੇ ਵਿੱਚ ਕੀ ਹੋਣਾ ਹੈਗਾ ਜੇ ਪਾਕਿਸਤਾਨ ਨੇ ਕਰਾਇਆ ਹੋਵੇ ਸੋ ਇਹਨਾਂ ਦਾ ਜਿਹੜਾ ਫੇਲਿਅਰ ਹੈ ਉਸ ਨੂੰ ਤੇ ਗਵਰਨਮੈਂਟ ਨੂੰ ਇਹ ਜਿਹੜੀ ਸ਼ਰਮਿੰਦਗੀ ਹੋਈ ਹੈ ਬਗੈਰ ਕਿਸੇ ਸਬੂਤ ਤੋਂ ਪਾਕਿਸਤਾਨ ਦਾ ਨਾਂ ਲੈ ਜਾਂਦੇ ਆ ਕਿ ਪਾਕਿਸਤਾਨ ਨੇ ਕਰਾਇਆ ਹੁਣ ਕੋਈ ਪਾਕਿਸਤਾਨ ਦਾ ਕੋਈ ਸਬੂਤ ਜੇ ਹੋਵੇ ਤਾਂ ਫਿਰ ਇੰਨੀਆਂ ਇੰਟੈਲੀਜੈਂਸ ਏਜੰਸੀਸ ਹੈ ਕਿਆਂ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਇਹੋ ਜਿਹਾ ਹਮਲਾ ਹੋਊਗਾ ਸੋ ਇਹ ਸਾਰੀ ਚੀਜ਼ ਹੈ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਚਿਰ ਪੱਕਾ ਪਤਾ ਨਹੀਂ ਲੱਗਦਾ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੀ ਬੀਬੀ ਮਰਮਰੋ ਆ ਹੈ ਉਹਨਾਂ ਨੂੰ ਗਵਰਨਮੈਂਟ ਨੂੰ ਡਿਸਮਿਸ ਕਰਕੇ ਪਾਰਲੀਮੈਂਟ ਦੇ ਇਲੈਕਸ਼ਨ ਫੇਰ ਕਰਾਉਣੇ ਚਾਹੀਦੇ ਐ ਇੱਕ ਨਵੀਂ ਸਰਕਾਰ ਆਵੇ ਜਿਹੜੀ ਇਹ ਪਤਾ ਲਵੇ ਕਿ ਇਹ ਇੰਟੈਲੀਜੈਂਸ ਏਜੰਸੀਆਂ ਸਾਰੀਆਂ ਖੁਫੀਆ ਫੇਲ ਕਿਉਂ ਹੋ ਗਈਆਂ ਮਿਲਟਰੀ ਇੰਟੈਲੀਜੈਂਸ ਫੇਲ ਕਿ ਹੋ ਗਈ ਉਹ ਜਿਹੜੇ ਅਗਨੀਵੀਰ ਹੈ ਜਿਹੜੇ ਨਵੇਂ ਚਾਰਚਾ